ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰੇਸ਼ ਕੁਮਾਰ ਹੈ।
ਕੀ ਗੱਲਬਾਤ ਹੋਈ ਹੈ?
ਸਰ, ਆਪਣਾ ਨਾਲ ਗੁਆਂਢੀ ਹੈਗਾ ASI Lakshmi Narayani.
ਕੀ ਨਾਮ ਦਾ?
ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀਗੀ। ਉਹਦਾ ਮਤਲਬ ਕਿ ਅਸੀਂ ਉਹਨਾਂ ਦੇ ਫੁੱਲ ਲੈ ਕੇ ਗਏ ਸੀਗੇ ਗੰਗਾ ਜੀ, ਸਾਡੇ ਫੁੱਲ ਉੱਥੇ ਪਾਉਂਦੇ ਜੀ। ਅਸੀਂ ਸਾਰਾ ਪਰਿਵਾਰ ਹੀ ਗਏ ਸੀਗੇ। ਇਹਨਾਂ ਨੇ ਪਿੱਛੋਂ ਆਪਣੇ ਕੈਮਰੇ ਤੋੜਤੇ ਜੀ ਲక్ష్ਮੀ ਨਾਰਾਇਣ ਨੇ, ਜਿਹਦੀ CTC photos ਵੀ ਹੈਗੀ ਅਤੇ ਵੀਡੀਓ ਵੀ ਹੈਗੀ।
ਕੈਮਰੇ ਤੋੜਨ ਦੀ ਕੋਈ ਵਜ੍ਹਾ?
ਕੈਮਰੇ ਤੋੜਨ ਦੀ ਵਜ੍ਹਾ ਕੋਈ ਨਹੀਂ ਸੀ, ਬਸ ਬੱਚੇ ਬੱਚੇ ਪਹਿਲਾਂ ਆਪਸ 'ਚ ਲੜੇ ਸੀਗੇ। ਇਹ ਉਹਨਾਂ ਦਾ ਸਲਾਹ ਮਸ਼ਵਰਾ, ਜਿਹੜੇ ਮੇਰੇ ਵੀਰ ਦੀ ਡੈਥ ਹੋਈ ਹੈ, ਉਹਨੇ ਕਰਵਾਤਾ ਸੀਗਾ ਜੀ। ਬਸ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ ਵੀ ਕਲੇਸ਼ ਪਾਉਣ ਲੱਗੇ ਕਿਸੇ ਨਾ ਕਿਸੇ ਗੱਲ ਤੋਂ, ਕਿਸੇ ਨਾ ਕਿਸੇ ਗੱਲ ਤੋਂ। ਉਸ ਤੋਂ ਬਾਅਦ ਇਹਨਾਂ ਨੇ ਕੈਮਰੇ ਤੋੜੇ। ਇਹਨਾਂ ਨੇ ਸਾਨੂੰ ਕੋਈ ਇਤਲਾਹ ਨਹੀਂ ਕੀਤੀ ਬਈ ਅਸੀਂ ਮਤਲਬ ਕਿ ਉਹ ਤਾਂ ਜਦੋਂ ਅਸੀਂ ਆ ਕੇ ਕੈਮਰੇ ਚੈੱਕ ਕੀਤੇ ਤਾਂ ਕੈਮਰੇ ਟੁੱਟੇ ਪਏ ਸੀਗੇ। ਉਸ ਤੋਂ ਬਾਅਦ ਅਸੀਂ ਇਹਨਾਂ ਦੀ ਦਰਖਾਸਤ ਦਿੱਤੀ, SSP ਸਾਹਿਬ ਫਰੀਦਕੋਟ ਦਿੱਤੀ। ਉਹ ਹੈ ਨਹੀਂ ਸੀ SSP ਸਾਹਿਬ ਵੀ, ਉਹਨਾਂ ਦੇ ਰੀਡਰ ਨੇ ਮਾਰਕ ਲਾ ਕੇ ਇੱਥੇ ਭੇਜਤੀ ਕੋਟਕਪੂਰੇ। ਕੋਟਕਪੂਰੇ ਜਦੋਂ ਆਈ ਹੈ ਅਤੇ ਉਹਨਾਂ ਨੇ ਮਤਲਬ ਕਿ ਹੁਣ ਬ੍ਰਦਰ ਦਾ ਐਤਵਾਰ ਦਾ ਤਾਂ ਭੋਗ ਹੀ ਸੀਗਾ ਜੀ। ਇਸੇ
ਕਿਹੜੇ ਐਸਆਈ ਕੋਲ ਆਈ ਸੀ?
ASI Gulab Singh ਕੋਲੇ ਸੀਗੀ ਪਹਿਲਾਂ।
ਹੌਲਦਾਰ ਕੋਲ?
ਹਵਲਦਾਰ ਗੁਲਾਬ ਸਿੰਘ ਕੋਲੇ, ਹਾਂਜੀ, ਉਹਨਾਂ ਦੇ ਕੋਲੇ ਸੀਗੀ। ਉਸ ਤੋਂ ਬਾਅਦ ਉਹਨਾਂ ਨੇ ਅਸੀਂ ਆਪ ਹੀ, ਮੈਂ ਕਿਹਾ ਭੋਗ ਪੈਣ ਤੋਂ ਬਾਅਦ ਹੀ ਮਤਲਬ ਕਿ ਰੱਖ ਲਾਂਗੇ ਟਾਈਮ। ਅਸੀਂ ਆਪ ਹੀ ਉਹਨਾਂ ਨੂੰ ਕਹਿ ਗਏ, ਸਰ ਕੋਈ ਭੋਗ ਪਾਉਣ ਤੋਂ ਬਾਅਦ ਅਸੀਂ ਆਵਾਂਗੇ। ਹੁਣ ਐਤਵਾਰ ਦਾ ਵੀਰੇ ਦਾ ਭੋਗ ਸੀਗਾ ਜੀ। ਜਦੋਂ ਅਸੀਂ ਗਏ ਹਾਂ ਨਿਬੇੜਨ, ਥਾਣੇ ਦੇ ਵਿੱਚ ਗਏ, ਸਾਡਾ ਸਾਰਾ ਮਤਲਬ ਕਿ ਰਾਜੀਨਾਮਾ ਹੋ ਗਿਆ ਸੀਗਾ ਬਈ ਅਸੀਂ ਲਿਖਤ ਪੜਤ ਕਰ ਲਈ ਸੀ ਸਾਰੀ। ਉਸ ਤੋਂ ਬਾਅਦ ਕੀ ਕੀਤਾ ਜੀ, ਤੇ ਲక్ష్ਮੀ ਨਾਰਾਇਣ ਦਾ ਮੁੰਡਾ ਆਇਆ ਜੀ ਅੰਦਰ, ਇਹਦੇ ਨਾਲ ਮੁੰਡੇ ਸੀਗੇ ਚਾਰ ਪੰਜ। ਇੱਕ ਤਾਂ ਧੀਰਾ ਸੀਗਾ ਜੀ, ਇੱਕ ਸੰਭਵ ਸੀਗਾ ਜੀ, ਲక్ష్ਮੀ ਨਾਰਾਇਣ ਦਾ ਮੁੰਡਾ ਸੰਭਵ ਸੀਗਾ, ਇੱਕ ਧੀਰਾ ਧੀਰਾ ਮੁੰਡਾ ਸੀਗਾ ਜੀ, ਇੱਕ ਸੰਦੀਪ ਸੀਗਾ ਜੀ ਸਿੱਪੀ ਮੁੰਡਾ, ਇੱਕ ਰਾਜੇ ਨਾਈ ਦਾ ਮੁੰਡਾ ਸੀਗਾ ਜੀ, ਉਹਦਾ ਨਾਂ ਤਾਂ ਸੀਗਾ ਜੀ, ਇੱਕ ਰਾਜੇ ਨਾਈ ਦਾ ਮੁੰਡਾ ਸੀਗਾ ਜੀ। ਅਤੇ ਇਹਨਾਂ ਨੇ ਕੀ ਕੀਤਾ ਜੀ, ਥਾਣੇ ਤੋਂ ਬਾਹਰਲੇ ਪਾਸੇ ਸਾਡੇ 'ਤੇ ਹਮਲਾ ਕੀਤਾ ਜੀ, ਜਿਹਦੇ ਵਿੱਚ ਕੋਈ ਨਕੀਲੀ ਚੀਜ਼ ਸੀਗੀ, ਮੇਰੇ ਸਿਰ 'ਤੇ ਮਾਰੀ ਇਹਨਾਂ ਨੇ।
ਕਾਹਦੇ ਨਾਲ ਹਮਲਾ ਕੀਤਾ ਜੀ? ਕਿੰਨੇ ਟਾਂਕੇ ਲੱਗੇ?
ਟਾਂਕੇ ਮੇਰੇ ਖਿਆਲ ਤੋਂ ਦੋ ਲੱਗੇ।
ਕੀ ਕਰਨ ਕਹਿਣਾ ਚਾਹੁੰਦੇ ਹੋ ਤੁਸੀਂ ਕੀ?
ਸਰ, ਅਸੀਂ ਕਾਰਵਾਈ ਪਾਉਣੀ ਇਹਨਾਂ ਦੇ।
ਕਾਰਵਾਈ ਕਰਾਉਣਾ ਚਾਹੁੰਦੇ ਹੋ?
ਹਾਂਜੀ, ਲక్ష్ਮੀ ਨਾਰਾਇਣ ਦੇ ਉੱਤੇ ਪੂਰੀ ਕਾਰਵਾਈ ਪਾਉਣੀ, ਕਿਉਂਕਿ ਲక్ష్ਮੀ ਨਾਰਾਇਣ ਤੋਂ ਹੀ ਇਹ ਸ਼ੁਰੂ ਹੋਇਆ ਜੀ।
ਕਿੰਨੇ ਜਣੇ ਸੀ ਜਿਹੜੇ ਸੱਟਾਂ ਮਾਰਨ ਆਏ?
ਸਰ, ਉਹ ਚਾਰ ਤੋਂ ਪੰਜ ਜਣੇ ਸੀਗੇ ਜੀ। ਹਾਂ, ਰਾਜੇ ਨਾਈ ਦਾ ਮੁੰਡਾ ਪ੍ਰਿੰਸ ਸੀਗਾ ਜੀ। ਚਾਰ ਤੋਂ ਪੰਜ ਜਣੇ ਸੀਗੇ, ਇਹਨਾਂ ਨੇ ਹਮਲਾ ਕੀਤਾ ਜੀ। ਚਾਰ ਪੰਜ ਇਹਨਾਂ ਦੇ ਨਾਲ ਅਣਪਛਾਤੇ ਬੰਦੇ ਸੀਗੇ।
ਧਮਕੀਆਂ ਵੀ ਦਿੱਤੀਆਂ ਤੁਹਾਨੂੰ?
CCTV ਲੱਗੀ ਹੋਈ। ਹਾਂਜੀ, CCTV ਥਾਣੇ ਤੋਂ ਬਾਹਰ ਲੱਗੀ ਹੋਈ, ਉਹਦੇ ਵਿੱਚ ਸਾਰਾ ਹੋਇਆ ਰਿਕਾਰਡ।
ਕੀ ਧਮਕੀਆਂ ਕੀ ਦਿੱਤੀਆਂ ਸੀ?
ਧਮਕੀਆਂ ਕਹਿੰਦੇ ਬਸ ਤੁਸੀਂ ਇੱਥੋਂ ਨਿਬੇੜੋ ਇੱਕ ਵਾਰੀ, ਉਸ ਤੋਂ ਬਾਅਦ ਇਹਨਾਂ ਨੂੰ ਮਾਰਾਂਗੇ। ਜਾਨ ਤੋਂ ਮਾਰਨ ਦੀ ਵੀ ਧਮਕੀ ਦਿੱਤੀ।
ਬਸ ਸਿਰ ਤੇ ਹੀ ਸੱਟ ਵੱਜੀ, ਹੋਰ ਤਾਂ ਨਹੀਂ ਕਿਤੇ?
ਹਾਂਜੀ, ਸਿਰ 'ਤੇ ਸੱਟ ਵੱਜੀ, ਬਾਕੀ ਐਕਸਰੇ ਕੀਤੇ ਉਹਨਾਂ ਨੇ, ਉਹ ਨਾਲ ਲਾ ਕੇ ਭੇਜੇ।
ਇਹ ਕਦੋਂ ਦੀ ਗੱਲ ਆ?
ਇਹ ਕੱਲ੍ਹ ਦੀ ਗੱਲ ਹੈ। ਕੱਲ੍ਹ ਅਸੀਂ ਸ਼ਾਮ ਨੂੰ 6, 6:15 ਵਜੇ ਰਾਜੀਨਾਮਾ ਕਰਨ ਗਏ। ਮਤਲਬ ਕਿ ਜਦੋਂ ਰਾਜੀਨਾਮਾ ਗਏ, ਜਿਹੜੇ ਵੱਡੇ ਵਡੇਰੇ ਬੰਦੇ ਸੀ ਉਹ ਸਾਡੇ ਨਾਲ ਗਏ ਸੀ। ਉਹਨਾਂ ਦੇ ਕਹੇ ਅਨੁਸਾਰ ਰਾਜੀਨਾਮਾ ਹੋ ਹੀ ਚੱਲਾ ਸੀ, ਬਸ ਇਹਨਾਂ ਨੇ ਆ ਕੇ ਕੰਮ ਵਧਾਇਆ ਜੀ। ਲక్ష్ਮੀ ਨਾਰਾਇਣ ਦੇ ਮੁੰਡੇ ਨੇ, ਸੰਭਵ ਨਹੀਂ, ਅਤੇ ਉਹਦੇ ਨਾਲ ਮੁੰਡਾ ਧੀਰਾ ਸੀਗਾ ਜੀ ਅਤੇ ਸੰਦੀਪ ਸੀਪੀ।
ਰਿਹਾਇਸ਼ ਕਿੱਥੇ ਤੁਹਾਡੀ?
ਮੇਰਾ ਸਿਟੀ ਥਾਣੇ ਬੈਕ ਸਾਈਡ ਦੀ ਰਿਹਾਇਸ਼ ਹੈ ਜੀ, ਮਹਿਤਾ ਚੌਕ ਜੀ।
ਮਹਿਤਾ ਚੌਂਕ।
ਹਾਂਜੀ।
ਇੰਡੀਅਨ ਟੀਵੀ ਨਿਊਜ਼ ਦੀ ਟੀਮ ਸਰਕਾਰੀ ਹਸਪਤਾਲ ਕੋਟਕਪੂਰਾ ਵਿਖੇ ਪਹੁੰਚੀ ਹੈ, ਸਿਵਲ ਹਸਪਤਾਲ 'ਚ, ਜਿੱਥੇ ਕਿ ਕੱਲ ਇੱਕ ਮਰੀਜ਼ ਦਾਖਲ ਹੋਇਆ, ਜਿਸ ਦੀ ਕੁੱਟਮਾਰ ਪੁਲਿਸ ਮੁਲਾਜ਼ਮ ਦੇ ਲੜਕੇ ਔਰ ਉਸ ਦੇ ਸਾਥੀਆਂ ਵੱਲੋਂ ਕੀਤੀ ਗਈ ਔਰ ਉਸ ਦੇ ਮੱਥੇ ਵਿੱਚ ਸੱਟ ਵੱਜੀ, ਜਿਸ ਤੇ ਟਾਂਕੇ ਲਗਾਏ ਗਏ। ਵਜ੍ਹਾ ਰੰਜਿਸ਼ ਉਹਨਾਂ ਨੇ ਦੱਸਿਆ ਕਿ ਇੱਕ ਕੈਮਰਾ ਸੀ ਗਲੀ ਦੇ ਵਿੱਚ ਲਵਾਇਆ ਸੀ, ਜੋ ਉਹਨਾਂ ਦੀ ਕੰਧ ਦੇ ਨਾਲ ਲੱਗਾ ਹੋਇਆ ਸੀ ਤੇ ਬ੍ਰਦਰ ਦੀ ਡੈਥ ਹੋਣ ਕਰਕੇ ਉਹ ਫੁੱਲ ਪਾਉਣ ਵਾਸਤੇ ਹਰਿਦੁਆਰ ਗਏ ਸੀਗੇ ਤੇ ਜਦੋਂ ਆ ਕੇ ਉਹਨਾਂ ਨੇ ਵੇਖਿਆ ਕਿ ਕੈਮਰਾ ਟੁੱਟਿਆ ਹੈ ਤੇ ਉਹਨਾਂ ਨੇ ਥਾਣੇ ਦਰਖਾਸਤ ਦਿੱਤੀ, ਜਿਸ ਦੇ ਕਾਰਨ ਪੁਲਿਸ ਵਾਲਿਆਂ ਨੇ ਉਹਨਾਂ ਦਾ ਰਾਜੀਨਾਮਾ ਕਰਾਉਣ ਵਾਸਤੇ ਬੁਲਾਇਆ ਗਿਆ। ਜਦੋਂ ਰਾਜੀਨਾਮਾ ਕਰਾਉਣ ਵਾਸਤੇ ਆਏ ਤੇ ਉੱਥੇ ਪੁਲਿਸ ਮੁਲਾਜ਼ਮ ਦੇ ਬੇਟੇ ਨੇ ਉਹਨਾਂ ਦੇ ਆਪਣਾ ਗੇਟ ਕੋਲੇ ਆ ਕੇ ਸੱਟਾਂ ਮਾਰੀਆਂ ਔਰ ਮੱਥੇ ਤੇ ਸੱਟ ਵੱਜੀ ਔਰ ਦੋ ਤੋਂ ਤਿੰਨ ਟਾਂਕੇ ਵੀ ਲੱਗੇ ਹੋਏ ਆ ਤੇ ਉਹ ਸਿਵਲ ਹਸਪਤਾਲ ਦਾਖਲਾ, ਇਨਸਾਫ ਦੀ ਮੰਗ ਕਰ ਰਹੇ ਆ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ।